ਹਾਂਜੀ, ਸਤਿ ਸ਼੍ਰੀ ਅਕਾਲ। ਇਹ ਵੀ ਵੀਡੀਓ ਮਿੱਤਰੋ ਅੱਜ ਗੋਲੇ ਵਾਲੇ ਹੈਡ ਪਿੰਡ ਦੀ ਹੈ, ਠੀਕ ਹੈ ਜੀ। ਬਠਿੰਡੇ ਦਾ ਲਾਸਟ ਪਿੰਡ ਹੈ ਇੱਧਰੋਂ, ਤਾਂ ਨਾਲ ਬਾਰਡਰ ਆ ਜਾਂਦਾ ਹਰਿਆਣੇ ਦਾ। ਤੇ ਬਾਈ ਗੁਲਜ਼ਾਰ ਦੇ ਫਾਰਮ ਤੇ ਪਹੁੰਚੇ ਆ। ਪਹਿਲਾਂ ਤੁਹਾਨੂੰ ਉਧਰੋਂ ਅਸੀਂ ਮੱਝ ਦੀ ਵੀਡੀਓ ਸ਼ੂਟ ਕਰਕੇ ਹਟੇ, ਮਾਸਟਰ ਜੀ ਦੇ ਫਾਰਮ ਤੋਂ ਆਏ ਸੀਗੇ। ਤਾਂ ਹੁਣ ਇੱਧਰ ਵੀ ਕਹਿੰਦੇ ਹੁੰਦੇ ਆ ਵੀ ਬੰਦੇ ਦੇ ਹੌਸਲੇ ਬੁਲੰਦ ਹੋਣੇ ਚਾਹੀਦੇ ਆ, ਤਾਂ ਕੰਮ ਕੋਈ ਬਾਹਲੇ ਵੱਡੇ ਨਹੀਂ ਹੁੰਦੇ, ਡਿਊਟੀਆਂ ਜ਼ਰੂਰ ਹੁੰਦੀਆਂ। ਇਵੇਂ ਜੇਕਰ ਅੱਜ ਗੱਲਬਾਤ ਕਰਦੇ ਆ ਬਾਈ ਦੇ ਨਾਲ, ਤੁਸੀਂ ਦੇਖ ਸਕਦੇ ਆ ਤਾਂ ਮੱਝਾਂ ਦਾ ਫਾਰਮ ਵੀ ਹੈ, ਜਿਹੜੀਆਂ ਮੱਝਾਂ ਵੀ ਉਹ ਵੀ ਚੰਗੇ ਰਿਕਾਰਡ ਦੀਆਂ ਰੱਖਦੇ ਆ। ਤਾਂ ਪਹਿਲਾਂ ਤੋਂ ਜਦੋਂ ਸ਼ੌਂਕ ਹੋਵੇ ਕੋਈ ਵੀ ਹਨਾ, ਤਾਂ ਚੰਗੇ ਰਿਕਾਰਡ ਦਾ। ਤੇ ਬਾਕੀ ਗਾਵਾਂ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਵਾ, ਨਾਲ ਨਾਲ HF ਤੇ ਦੋਨੇ ਚੀਜ਼ਾਂ ਤੇ ਬਹੁਤ ਪਿਆਰ ਨਾਲ ਤੇ ਚੰਗਾ ਕੰਮ ਕਰ ਰਹੇ ਆ ਹਨਾ। ਬਰੀਡ ਤੇ ਵੀ ਕੰਮ ਕਰਦੇ ਆ, ਨਾਲ ਨਾਲ ਦੁੱਧ ਤੇ ਵੀ ਕੰਮ ਕਰਦੇ ਵੀ ਦੁੱਧ ਵੀ ਵਧੇ, ਬਰੀਡ ਵੀ ਵਧੇ। ਤਾਂ ਤੁਸੀਂ ਦੇਖ ਸਕਦੇ ਆ ਬਹੁਤ ਸੋਹਣਾ ਬਣਾਇਆ ਭਰਾ ਨੇ ਫਾਰਮ ਵੀ। ਤਾਂ ਬਾਕੀ ਪ੍ਰਮਾਤਮਾ ਤਰੱਕੀਆਂ ਬਖਸ਼ੇ ਇਹਨਾਂ ਨੂੰ, ਤਾਂ ਉਦੋਂ ਵੀ ਜ਼ਿਆਦਾ ਵੱਡੇ ਫਾਰਮ ਹੋਣ। ਤੇ ਨਾਲ ਨਾਲ ਹੁਣ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕਾਇਮ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਗੁਲਜ਼ਾਰ ਬਾਈ, ਕਿਹੜੇ ਕਿਹੜੇ ਸਾਲ ਦੇ ਵਿੱਚ ਆਏ ਸੀ ਤੁਸੀਂ ਫਾਰਮ ਨੂੰ?
ਇਹ ਤਾਂ ਜੀ ਵੈਸੇ ਤਾਂ ਬਚਪਨ ਤੋਂ ਹੀ ਸ਼ੌਂਕ ਆ ਜੀ।
ਓਕੇ।
ਤੇ ਜ਼ਿਆਦੇ ਵਧਾਇਆ ਅਸੀਂ 2 ਕੁ ਸਾਲਾਂ ਤੋਂ ਆ ਜੀ।
2 ਸਾਲਾਂ ਤੋਂ ਵਧਾਇਆ।
ਹਾਂਜੀ ਹਾਂਜੀ।
ਪਹਿਲਾਂ ਜ਼ਿਆਦਾ ਆਪਣੇ ਕੋਲੇ ਗਾਵਾਂ ਹੁੰਦੀਆਂ ਸੀ ਕਿ ਮੱਝਾਂ ਹੁੰਦੀਆਂ ਸੀ?
ਨਹੀਂ, ਮਿਕਸ ਹੀ ਰਿਹਾ ਜੀ ਆਪਣੇ ਕੋਲੇ।
ਅੱਛਾ, ਪਹਿਲਾਂ ਤੋਂ ਮਿਕਸ ਹੀ ਕਰਦੇ ਸੀ।
ਹੂੰ ਹੂੰ
ਠੀਕ ਹੈ। ਤੇ ਮੱਝ ਜਿਹੜੀ ਘੱਟ ਤੋਂ ਘੱਟ ਦੁੱਧ ਵਾਲੀ ਕਿੰਨੀ ਆ, ਵੱਧ ਤੋਂ ਵੱਧ ਦੁੱਧ ਵਾਲੀ ਕਿੰਨੀ ਆ?
ਘੱਟ ਤੋਂ ਘੱਟ ਦੁੱਧ ਵਾਲੀ ਮੰਨ ਲਓ ਤੇ ਵੀ ਸਾਡੇ ਕੋਲੇ ਹਲੇ ਝੋਟੀ ਹੈ ਇਹ ਜਿਹੜੀ ਹਲੇ ਪਹਿਲਣ ਆ, ਇਹ 13.5 ਕਿੱਲੋ ਦੁੱਧ 'ਤੇ ਆ ਜੀ।
ਹਾਂ, ਓਕੇ। ਤੇ ਸਭ ਤੋਂ ਵੱਧ ਦੁੱਧ?
ਤੇ ਵੱਧ ਦੁੱਧ ਹੀ ਮੰਨ ਲਓ ਤੇ ਵੀ 20 ਤੋਂ ਕੋਈ 50-100 ਗ੍ਰਾਮ ਹੀ ਘਟੇ ਆ।
ਘਟੇ ਆ, ਠੀਕ ਹੈ। ਨਹੀਂ, 20 ਦੇ ਲਗਭਗ ਦੁੱਧ ਐਵਰੇਜ।
ਪੂਰਾ 20 ਹੋਇਆ ਨਹੀਂ ਹਲੇ, ਪਰ ਅਸੀਂ 2009 ਤੋਂ ਕੰਮ ਕਰ ਰਹੇ ਹਾਂ ਜੀ ਮੱਝਾਂ 'ਤੇ।
ਓਕੇ, ਠੀਕ ਹੈ ਜੀ, ਠੀਕ ਹੈ, ਬਹੁਤ ਚੰਗੀ ਗੱਲ ਹੈ।
ਅਤੇ ਹਾਂ,
ਤੇ ਗਾਵਾਂ ਦਾ ਸਭ ਤੋਂ ਘੱਟ ਜਿਹੜੀ ਐਵਰੇਜ ਹੈ ਤੇ ਸਭ ਤੋਂ ਵੱਧ ਦੀ ਐਵਰੇਜ?
ਗਾਂ ਜੀ ਸਾਡੇ ਕੋਲੇ ਮੰਨ ਲਓ ਤੇ ਵੀ 24 ਕੁ ਕਿੱਲੋ ਤੋਂ ਲੈ ਕੇ ਅਤੇ 42 ਕੁ ਕਿੱਲੋ ਤੱਕ ਗਾਂ ਆ ਜੀ।
ਹਾਂਜੀ, ਚਲੋ ਬਹੁਤ ਵਧੀਆ ਗੱਲ ਹੈ।
ਹਾਂਜੀ
42 ਹੌਲੀ ਹੌਲੀ ਨਾਲ ਨਾਲ ਤੁਸੀਂ ਜਿਹੜਾ ਸੀਮਨ ਚੇਂਜ ਕਰਦੇ ਰਹਿੰਦੇ ਆ ਹੌਲੀ ਹੌਲੀ, ਚੰਗੇ ਚੰਗੇ ਸੀਮਨ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਜੇ ਗੱਲਬਾਤ ਕਰੀਏ, ਆਪਾਂ ਮੱਝਾਂ ਤੋਂ ਸਟਾਰਟਿੰਗ ਕਰੀਏ ਹਨਾ, ਤਾਂ ਜਿਹੜੀ ਇਹ ਝੋਟੀ ਖੜੀ ਆ?
ਬਸ ਇਹ ਸਭ ਤੋਂ ਘੱਟ ਵਾਲੀ ਇਹੀ ਹੈ ਜੀ।
ਅੱਛਾ, ਜਿਹੜੀ ਪਹਿਲਣ 13.5 ਕਹਿਣੇ ਆ।
ਹਾਂਜੀ।
ਆਰਡਰ ਊਡਰ ਇਹਦਾ ਵੀ ਬੜਾ ਸੋਹਣਾ ਹੈ। ਕਿਹੜੇ ਬੁੱਲ ਦੀ ਸੀ?
ਇਹ ਜੀ 147010 ਦਾ ਸੀਮਨ ਭਰਾਇਆ ਸੀ।
ਅੱਛਾ, ਹਾਂ,
ਮੇਰਾ ਉਦੋਂ ਆਪਰੇਸ਼ਨ ਹੋਇਆ ਸੀ ਅਤੇ ਇਹਦੀ ਮਾਂ ਦਾ ਬਹੁਤ ਚੰਗਾ ਸੀ। ਇਹਦੀ ਮਾਂ M29 ਦੀ ਸੀ ਆਪਣੇ ਕੋਲ, ਅਤੇ ਉਹ ਦੂਜੇ ਸੂਏ ਅਸੀਂ 1,53,000 ਦੀ 2020 'ਚ ਵੇਚਤੀ ਸੀ।
ਓਕੇ। ਅੱਛਾ, ਉਹ ਮੱਝ, ਠੀਕ ਹੈ।
ਹਾਂਜੀ।
ਤੇ ਜਿਹੜੀ ਇਹ ਝੋਟੀ ਆ, ਇਹਦੇ ਵੀ ਟੋਕਨ ਸਰਕਾਰੀ ਪਾਏ ਹੋਏ ਆ CRV ਦੇ।
ਇਹ ਅਸੀਂ ਇਹ ਹਾਂਜੀ, CIRB 'ਚੋਂ ਇਹਦੀ ਮਾਂ ਖਰੀਦੀ ਸੀ। ਅਤੇ ਹਾਂ, ਇਹ ਮਗਰ ਸੀ।
ਅੱਛਾ, ਇਹ ਮਗਰ ਸੀ।
ਇਹ ਬਹੁਤ ਮਾੜੀ ਹਾਲਤ 'ਚ ਸੀ, ਉਹਨਾਂ ਨੇ ਆਲਮੋਸਟ ਡੈੱਡ ਕਹਿ ਕੇ ਵੇਚੀ ਸੀ ਅਤੇ ਆਪਣੇ ਕੋਲੇ ਪਰਮਾਤਮਾ ਦੀ ਕਿਸਮਤ ਨਾਲ ਵਧੀਆ ਬਚ ਗਈ ਇਹ।
ਓਕੇ, ਹਾਂ, ਬਚ ਗਈ। ਤੇ ਇਹਦੀ ਮਾਂ ਸੇਲ ਕਰਤੀ ਸੀ।
ਹਾਂ, ਇਹਦੀ ਮਾਂ ਸੇਲ ਕਰਤੀ। ਹਾਂਜੀ।
ਚਲੋ ਵਧੀਆ ਗੱਲ ਹੈ ਹਨਾ ਬਰੀਡ ਵਾਸਤੇ। ਤੇ ਉਦੋਂ ਬਾਅਦ ਇਹ ਆ ਗਈ ਨੀਲੀ ਰਾਵੀ ਝੋਟੀ ਇਹ।
ਇਹ ਜੀ ਆਪਣੇ ਸੂਰਤੀਏ ਰਾਜੇ ਕੇ ਸਾਹਨ ਨਾਲ ਮਸ਼ਹੂਰ ਹੋਇਆ ਜੀ, ਨੀਲੀ ਰਾਵੀ ਨਸਲ ਦਾ ਸਾਹਨ, ਅਤੇ ਉਹਦੀ ਡੈਥ ਹੋ ਗਈ, ਉਹਦੀ ਕੱਟੀ ਆ।
ਅੱਛਾ ਵੀਰੇ, ਉਹਦੀ ਕੱਟੀ ਹੈ ਜੀ। ਖੀਰੀ ਹੈ ਇਹ ਜੀ?
ਇਹ ਖੀਰੀ ਆ ਜੀ।
ਸੋਹਣੀ ਹੈ ਬਈ ਇਹ ਵੀ ਹਨਾ। ਤਾਂ ਕਨਸੀਵ ਤਾਂ ਨਹੀਂ ਕਰਾਈ, ਗੱਭਣ ਤਾਂ ਨਹੀਂ ਹੋਈ?
ਨਹੀਂ ਨਹੀਂ, ਹਲੇ ਨਹੀਂ ਕਰਵਾਈ।
ਓਕੇ। ਤੇ ਉਦੋਂ ਬਾਅਦ ਬਈ ਇਹ ਝੋਟੀ ਇਹ ਝੋਟੀ ਤੇਰੀ?
ਇਹ ਆਪਣੀ ਘਰ ਜਾਮੀ ਹੈ ਜੀ।
ਓਕੇ।
ਹਾਂਜੀ, ਪਹਿਲਾ ਸੂਆ ਸੂਈ ਹੋਈ ਹੈ ਜੀ।
ਅੱਛਾ, ਇਹਦਾ ਦੁੱਧ ਕਿੰਨਾ?
ਇਹ ਹੀ ਅੱਜ ਕੱਟੀ ਨੇ ਜਦੋਂ ਦੁੱਧ ਛੱਡਤਾ ਸੀਗਾ ਜੀ, ਉਦੋਂ ਬਾਅਦ ਚ ਅੱਜ ਇਹਦਾ 4 ਕਿਲੋ ਤੇ 100 ਗ੍ਰਾਮ ਦੁੱਧ ਚੋਇਆ ਜੀ।
ਓਕੇ।
ਤੇ ਹਲੇ ਅਸੀਂ ਦੇਖਿਆ ਨਹੀਂ ਤੇ ਵੀ ਟੋਟਲ ਕਿੰਨਾ ਦੁੱਧ।
ਹਜੇ ਬੰਦਾ ਸੂਈ ਨੂੰ ਥੋੜੇ ਦਿਨ ਹੀ ਹੋਏ ਆ।
ਹਾਂਜੀ ਹਾਂਜੀ।
ਤੇ ਆਰਡਰ ਊਡਰ ਇਹਦਾ ਵੀ ਬਹੁਤ ਸੋਹਣਾ। ਤੇ ਕੀ ਉਮੀਦ ਕਰਦਾ 15 ਕੁ ਲੀਟਰ ਦੀ ਕਰਦਾ
ਹੈਗੀ ਹੈ ਜੀ, 15 ਤੋਂ ਤਾਂ ਪਲੱਸ ਹੀ ਜਾਵੇ, ਕਿਉਂਕਿ ਇਹਦੀ ਮਾਂ ਲਗਭਗ 20 ਦੇ।
ਹਨਾ? ਉਧਰੋਂ ਹੱਕੀ ਘਮਾਈ ਇਹਨੂੰ ਮਾੜਾ ਜਿਹਾ, ਮੈਂ ਜੇ ਕੋਲੇ ਜਾਣਾ ਫਿਰ ਇਹ ਇੱਧਰ ਨੂੰ ਘੂਰਦੀਆਂ ਜੀ ਆ।
ਮੈਂ ਤੋਰੀ ਤੋਰੀ ਤੋਰੀ। ਉਹ ਪਰੇ
ਦੇਖੋ ਵੀ ਮਿੱਤਰੋ, ਆਰਡਰ ਊਡਰ ਬਹੁਤ ਸੋਹਣਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਜਿਹੜੀ ਇਹਦੀ ਐਵਰੇਜ ਕਿੰਨਾ ਦੁੱਧ ਇਹ ਪਾ ਸਕਦੇ ਆ। ਇੱਧਰੋਂ ਵੀ ਲੈ ਥਣ ਥੁਣ ਵੀ ਦੇਖੋ ਤੁਸੀਂ, ਬਹੁਤ ਸੋਹਣੀ ਬਰੀਡਿੰਗ ਜਿਹੜੀ ਕੀਤੀ ਆ ਭਰਾਵਾਂ ਨੇ। ਤੇ ਰੰਗ ਜ਼ਰੂਰ ਇਹਦਾ ਰੋਸਾ ਆ ਗਿਆ ਸੀ। ਉਹ ਬਾਈ ਕਹਿੰਦਾ ਜਿਹੜਾ ਝੋਟਾ ਕੋਈ ਚੰਗਾ ਸੀ ਤੇ ਪਰ ਰੋਸਿਆਂ ਕੱਟੀਆਂ ਵੱਧ ਆਈਆਂ ਉਹਦੀਆਂ।
ਮਗਰ ਵੀ
ਤੇ ਤੁਸੀਂ ਮਗਰ ਇਹਦੇ ਵੀ ਕੱਟੀ ਆਈ ਤੀ, ਦੇਖ ਸਕਦੇ ਆ ਆਰਡਰ ਦੇਖੋ, ਬਹੁਤ ਸ਼ੌਕੀਨ ਝੋਟੀ ਆ।
ਮਗਰ ਕੱਟੀ ਹੈ।
ਲਓ ਵੀ ਮਿੱਤਰੋ, ਤੇ ਆਹ ਕੱਟੀ ਦਿੱਤੀ ਇਹਨੇ। ਇਹ ਕੱਟੀ ਕਿਹੜੇ ਝੋਟੇ ਦੀ ਦਿੱਤੀ ਆ ਫਿਰ?
ਇਹ ਲਾਹੌਰੀ ਦੀ ਹੈ।
ਲਾਹੌਰੀ ਦੀ ਆ ਗਈ। ਤੇ ਉਦੋਂ ਬਾਅਦ ਫਿਰ ਜਿਹੜੀ ਆਹ ਮੱਝ ਖੜੀ ਆ, ਅੰਕਲ ਖੜਾ ਜਿਹਦੇ ਕੋਲੇ।
ਇਹਨੇ ਹੀ 18.5 ਕਿਲੋ ਦੁੱਧ ਦਿੱਤਾ ਜੀ ਤੇ 14 ਤੋਂ ਪਲੱਸ ਹੁਣ ਵੀ ਹੈ ਹੀ ਇਸ ਟਾਈਮ ਇਹਦੇ ਥੱਲੇ।
ਅੱਛਾ, 14 ਤੋਂ ਪਲੱਸ ਹੁਣ ਵੀ ਹੈਗੀ ਆ।
ਹਾਂਜੀ ਹਾਂਜੀ
ਆਰਡਰ ਊਡਰ ਵੀ ਬਹੁਤ ਜ਼ਬਰਦਸਤ ਹੈ ਇਹਦਾ ਵੀ, ਹਨਾ।
ਹਾਂਜੀ। ਆਹ ਕੱਟੀ ਹੈ ਜੀ, ਇਹ ਪ੍ਰਕਿਸ਼ਤ ਦੀ ਹੈ, ABC ਵੀਰਾਂ ਵਾਲੀ ਵਾਲਿਆਂ ਦੀ।
ਅੱਛਾ, ਇਹ ਵੀਰਾਂ ਵਾਲੀ ਵਾਲਿਆਂ ਦੀ ਹੈਗੀ। ਤਾਂ ਇਹ ਇਹਦੀ ਮਾਂ ਕਿਹੜੀ ਆ?
ਇਹਦੀ ਮਾਂ ਇਹੀ ਹੈ ਜੀ।
ਅੱਛਾ, ਇਸੇ ਦੀ ਹੈ ਇਹ। ਤੇ ਆਹ ਜਿਹੜੀ ਤੂੰ ਵੱਡੀ ਮੱਝ ਕਹਿੰਦਾ ਸੀਗਾ?
ਇਹਨੇ ਹੀ ਮੰਨਦੇ 20 ਤੋਂ ਜਿਹੜਾ ਕੁਛ ਗ੍ਰਾਮ ਦੁੱਧ ਘਟਿਆ, ਉਹ ਇਹੀ ਘਟੀ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਅੱਛਾ, ਵੀ 20 ਤੋਂ ਜਿਹੜੀ 20-50 ਗ੍ਰਾਮ ਦੁੱਧ ਘੱਟ ਜਾਂਦੀ ਇਹ ਹੈ ਵੀ, ਯਾਨੀ ਕਿ ਐਵਰੇਜ ਫਿਰ ਵੀ ਨਹੀਂ ਸੋਹਣਾ ਦੁੱਧ ਆ, ਫਿਰ ਵੀ 20 ਕਿਲੋ ਦੁੱਧ ਬਹੁਤ ਹੁੰਦਾ ਹੈ ਨਾ।
ਹਾਂ, ਇਹਦੀ ਪੜਨਾਨੀ ਸੀ ਆਪਣੇ ਕੋਲੇ 2009 ਚ।
ਹਾਂ,
ਉਹਨਾਂ ਟਾਈਮਾਂ ਦੇ ਵਿੱਚ ਇਹਦੀ ਪੜਨਾਨੀ ਦਾ ਅਸੀਂ 19.5 ਕਿਲੋ ਦੁੱਧ ਚੋਇਆ ਜੀ ਘਰੇ।
ਓਕੇ, ਠੀਕ ਹੈ ਇਹਦਾ।
ਹਾਂਜੀ।
ਨਹੀਂ ਨਹੀਂ, ਬਹੁਤ ਸੋਹਣੀ ਗੱਲ ਆ ਇਹ ਵੀ, ਹਨਾ। ਤਾਂ ਬਾਕੀ ਆਹ ਕੱਟਾ ਇਹਦਾ ਜਿਹੜਾ ਸਾਲ ਦਾ ਅੰਕਲ ਨੇ ਦਿਖਾਇਆ ਸੀਗਾ ਮਿੱਤਰੋ, ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ।
ਇਹ ਪੀਛ ਮੰਨ।
ਤੇ ਬਾਕੀ ਕੱਟੇ ਨੂੰ ਤੁਸੀਂ ਆਪ ਹੀ ਦੇਖ ਸਕਦੇ ਹਨਾ, ਦੱਸਣ ਤੋਂ ਵੱਧ ਤਾਂ ਵੀਡੀਓ ਰਾਹੀਂ ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਉਧਰ ਚਲੋ ਗਾਵਾਂ ਕੰਨੀ ਹਜੇ ਜਾਂਦੇ ਨਹੀਂ, ਬੈਠੀਆਂ ਤੁਹਾਨੂੰ ਦੂਰੋਂ ਹੀ ਦਿਖਾ ਦਾਂਗੇ, ਕਿਉਂਕਿ ਗਾਵਾਂ ਦਾ ਤਾਂ ਆਪਾਂ ਨੂੰ ਐਸਟੀਮੇਟ ਲਾਉਣਾ ਦਾ ਬਾਈ ਨੇ ਦੱਸਿਆ ਜਿਵੇਂ ਵੀ 24 ਤੋਂ ਆਪਣੇ ਕੋਲੇ 42-43 ਕਿਲੋ ਦੀ ਜਿਹੜੀ ਗਾਂ ਦੀ ਐਵਰੇਜ ਹੈ। ਤਾਂ ਆਹ ਵੀ ਮੱਝ ਦੱਸਿਓ ਕਮੈਂਟ ਕਰਕੇ। ਤੇ ਹੁਣ ਤਾਂ ਇਹ ਡਰਾਈ ਹੋਈ ਵੀ ਹੈ ਥੋੜ੍ਹੀਆਂ, ਮੈਨੂੰ ਘੂਰਦੀਆਂ। ਤੋਂ ਬਾਅਦ ਇਹ ਝੋਟੀ ਬਾਈ, ਇਹ ਵੀ ਪਹਿਲਣ?
ਹਾਂ, ਇਹ ਪਹਿਲਣ ਆਈ, ਇਹ ਤੋਕੜ ਹੋ ਗਈ।
ਅੱਛਾ,
ਢਾਈ ਕੁ ਮਹੀਨਿਆਂ ਦੀ ਗੱਭਣ ਆਈ ਤੇ 11.5 ਤੋਂ 12 ਕਿਲੋ ਦੁੱਧ ਆਈ ਹੁਣ ਇਹਦੇ ਥੱਲੇ।
ਇਹਨੇ ਵੀ ਬਹੁਤ ਸੋਹਣਾ ਆਰਡਰ ਊਡਰ ਬਹੁਤ ਸੋਹਣਾ ਵੀਰੇ। ਸੱਜਰ ਨੇ ਕਿੰਨਾ ਦੁੱਧ ਦਿੱਤਾ ਨੇ?
ਸੱਜਰੇ ਇਹ 14 ਤੋਂ ਥੱਲੇ ਰਹਿ ਗਈ।
14 ਥੱਲੇ ਰਹਿ ਗਈ। ਓਕੇ। ਤੇ ਜਿਹੜਾ ਦੁੱਧ ਆ ਫਿਰ ਤੁਸੀਂ ਮਿਕਸ ਪਾਉਣੇ ਆ ਘੱਟੋ ਘੱਟ?
ਨਹੀਂ, ਮਿਕਸ ਪਾਉਣੇ।
ਮਿਕਸ ਹੀ ਪਾ ਦਿੰਦੇ ਮੱਝਾਂ ਦਾ ਵਿੱਚ, ਠੀਕ ਹੈ।
ਹਾਂਜੀ ਹਾਂਜੀ।
ਕੀ ਐਵਰੇਜ ਨਿਕਲ ਜਾਂਦਾ ਗਾਂਗਾਂ ਤੇ ਮੱਝਾਂ ਦੀ?
ਪਹਿਲਾਂ ਅਸੀਂ ਪ੍ਰਾਈਵੇਟ ਕੰਪਨੀ 'ਚ ਜਾਂਦਾ ਸੀ, ਹੁਣ ਵਧੀਆ ਕੰਪਨੀ ਨੂੰ ਜਾਣ ਲੱਗਿਆ।
ਹਾਂ,
ਤੇ 42 ਕੁ ਰੁਪਈਏ ਦੁੱਧ ਪੈਂਦਾ ਜੀ ਹੁਣ ਆਪਣਾ।
ਮਿਕਸ ਪਾ ਦਿੰਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਪਾ ਦਿੰਦੇ ਦੁੱਧ ਆਪਾਂ ਐਵਰੇਜ ਹੁਣ ਤੁਹਾਡੇ ਕੋਲ? ਕਿਉਂਕਿ ਵੱਡੀਆਂ ਗਾਵਾਂ ਤੂੰ ਦੱਸਿਆ 12 ਕੀ ਹੈ, ਬਾਕੀ ਤਾਂ ਬੈਡਿੰਗ ਤਿਆਰ ਕਰੀ ਜਾਂਦੇ ਆਪਦੀਆਂ, ਹਨਾ?
ਨਹੀਂ, ਸਾਡੇ ਕੋਲੇ 10 ਹੀ ਆਈ ਦੁੱਧ ਤੇ, ਤੇ 5 ਡਰਾਈ ਆਈ ਤੇ 8-9 ਬੱਚਾ, 7-8 ਬੱਚੀਆਂ ਆਈ, ਤੇ ਅਸੀਂ 2 ਕੁਆਂਟਲ 30-35 ਕੁ ਕਿੱਲੋ ਦੁੱਧ ਆਈ ਹੁਣ।
ਅੱਛਾ, ਦੁੱਧ ਤੇ 10 ਹੈ। ਓਕੇ ਓਕੇ ਓਕੇ, ਦੁੱਧ ਪਾ ਦਿੰਦੇ ਆ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ ਹੈ ਵੀਰੇ। ਤੇ ਬਾਕੀ ਸਕੂਨ ਮਿਲਦਾ ਫਾਰਮ 'ਚ ਪੂਰਾ?
ਹਾਂਜੀ, ਪੂਰਾ। ਮੈਨੂੰ ਸ਼ੁਰੂ ਤੋਂ ਸ਼ੌਂਕ ਆਈ ਤੇ ਬਸ ਮੈਂ ਨੌਕਰੀ ਨੌਕਰੀ ਦਾ ਖਹਿੜਾ ਵੀ ਛੱਡਿਆ ਹੋਇਆ ਜੀ ਇਹਨਾਂ ਦਾ ਕਰਕੇ।
ਅੱਛਾ, ਓਕੇ।
ਤੇ ਚਲੋ ਮੇਰਾ ਇਰਾਦਾ ਵੀ ਨਹੀਂ ਸੀ ਤੇ ਵੀ ਸੋਸ਼ਲ ਮੀਡੀਆ 'ਤੇ ਆ ਕੇ ਆਪਾਂ ਗੱਲ ਕਰੀਏ, ਤੇ ਤੁਹਾਡੀ, ਹਾਂ, ਤੇ ਤੁਹਾਡਾ ਕਹਿਣਾ ਦੇਖੋ ਮੋੜ ਵੀ ਨਹੀਂ ਸਕਦੇ ਜੀ।
ਹਾਂ, ਚਲੋ ਫਿਰ ਜਦੋਂ ਮਿਲਦੇ ਬਹਾਨੇ ਹੁਣ ਮਿਲ ਹੀ ਪਏ। ਹਾਂ ਬਿਲਕੁਲ। ਇਹ ਬਾਈ ਅੱਜ ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਯਾਰ, ਭਰਾ ਨੂੰ ਦੇਖ ਕੇ ਦੇਖੋ ਕਿੰਨਾ ਹਨਾ ਤਕੜਾ ਪਲਾਨ ਆ ਵੀ ਆਪਾਂ ਯਾਰ ਪਾਸੇ ਆਪਦੇ ਕੰਮ ਚਲਾਉਣ ਦਾ, ਆਪਦਾ ਜਿਹੜਾ ਬਿਜ਼ਨਸ ਚਲਾਇਆ, ਇਹਦੀ ਬੜੀ ਬੜੀ ਖੁਸ਼ੀ ਹੁੰਦੀ ਹੈ।
ਤੇ ਹਾਂ ਹਾਂ, ਇੱਕ ਬਸ ਇਹ ਆਈ ਤੇ ਵੀ ਜਿਹੜਾ ਕੰਮ ਮੈਂ ਕਰ ਰਿਹਾ ਜੀ ਉਹ ਸ਼ਾਇਦ ਥੋੜ੍ਹਾ ਵੱਖਰਾ ਹੋਊਗਾ, ਤੇ ਵੀ ਜਿੱਥੇ ਕਿਤੇ ਅਸੀਂ ਮਾਰ ਖਾ ਰਹੇ ਹਾਂ ਉਹ ਕਿੱਥੇ ਖਾ ਰਹੇ ਹਾਂ, ਤੇ ਉਹਦੇ 'ਤੇ ਮੇਰਾ ਕੰਮ ਮਨ ਇੰਟਰਨਲੀ ਮੇਰਾ ਆਪਣੇ ਪੱਧਰ 'ਤੇ ਮੈਂ ਕੰਮ ਕਰ ਰਿਹਾ ਜੀ ਉਹ।
ਹੂੰ। ਓਕੇ ਓਕੇ, ਠੀਕ ਹੈ।
ਤੇ ਜਦੋਂ ਕਦੇ ਉਹਦੇ ਆਪਾਂ ਕਿਸੇ ਸਿੱਟੇ 'ਤੇ ਪਹੁੰਚਦੇ ਹੋਏ ਤਾਂ ਜ਼ਰੂਰ ਸਾਂਝਾ ਕਰਾਂਗੇ।
ਨਹੀਂ ਨਹੀਂ, ਜ਼ਰੂਰ ਵੀਰੇ, ਜ਼ਰੂਰ।
ਹਾਂਜੀ
ਇਹਦੇ ਨਾਲ ਹੋਰ ਆਪਾਂ ਨਵੇਂ ਭਰਾਵਾਂ ਨੂੰ ਵੀ ਕੋਈ ਨਾ ਕੋਈ ਸੇਧ ਦੇ ਸਕੀਏ, ਹੈ ਨਾ।
ਹਾਂਜੀ।
ਤੇ ਬਾਕੀ ਕੀ ਕਹਿਣਾ ਚਾਹੁੰਦਾ ਨਵੇਂ ਭਰਾਵਾਂ ਨੂੰ ਤੁਸੀਂ ਜਿਹੜੇ ਇਹ ਕੰਮ ਦੇ ਵਿੱਚ ਆਉਣਾ ਚਾਹੁੰਦੇ ਆ, ਮੈਸਾਂ ਦਾ ਫਾਰਮ ਹੈ ਚਾਹੇ ਗਾਵਾਂ ਦਾ ਫਾਰਮ ਹੈ, ਜਿਹੜਾ ਕੋਈ ਵੀ ਫਾਰਮ ਕਰਨਾ ਚਾਹੁੰਦਾ, ਉਹਨਾਂ ਵਾਸਤੇ ਤੁਹਾਡੀ ਪਰਸਨਲ ਰਾਏ ਕੀ ਹੈ?
ਇਹਦੇ ਵਿੱਚ ਇਹ ਆਈ ਤੇ ਵੀ ਜੇ ਅਸੀਂ ਗਲੋਬਲੀ ਐਨੀਮਲ ਫਾਰਮਿੰਗ ਨੂੰ ਦੇਖਦੇ ਹਾਂ ਤਾਂ ਅਸੀਂ ਬਹੁਤ ਪਛੜੇ ਵੀ ਹੋਏ ਹਾਂ ਅਤੇ ਅੱਗੇ ਵੀ ਹਾਂ।
ਹਾਂਜੀ ਹਾਂਜੀ,
ਪਛੜੇ ਅਸੀਂ ਇਸ ਤਰੀਕੇ ਨਾਲ ਹੋਏ ਹਾਂ ਤੇ ਵੀ ਪਿਛਲੇ ਦਿਨੀ ਹਾਲੈਂਡ ਦੇ ਵਿੱਚ ਜੁਗਾਲੀ ਕਰਨ ਵਾਲੇ ਜਾਨਵਰਾਂ ਦੇ ਉੱਤੇ ਉਹਨਾਂ ਨੇ ਇੱਕ ਟੈਕਸ ਲਾਇਆ ਅਤੇ ਉੱਥੋਂ ਦੇ ਫਾਰਮਰ ਉਹ ਟੈਕਸ ਦੇਣ ਲਈ ਤਿਆਰ ਨੇ।
ਓਕੇ, ਹਾਂ,
ਮੰਨ ਇਹ ਬਹੁਤ ਡੀਪਲੀ ਸਮਝਣ ਵਾਲੀ ਗੱਲ ਆ ਤੇ ਵੀ ਸਾਡੇ 'ਤੇ ਖੇਤੀਬਾੜੀ 'ਤੇ ਜਾਂ ਪਸ਼ੂ ਪਾਲਣ 'ਤੇ ਉਸ ਪੱਧਰ ਦੇ ਹਾਲੇ ਟੈਕਸ ਨਹੀਂ ਹੈਗੇ।
ਹੂੰ,
ਇਸ ਕਿਸਮ ਦੇ ਮਾਹੌਲ ਦੇ ਵਿੱਚ ਵੀ ਸਾਡੇ ਜਿਹੜੇ ਫਾਰਮਰ ਆ ਉਹਨਾਂ ਨੂੰ ਕਈ ਵਾਰੀ ਵਿਚਰਨਾ ਔਖਾ ਹੋ ਜਾਂਦਾ, ਅਤੇ ਵੀ ਜੇ ਗਲੋਬਲੀ ਚੀਜ਼ਾਂ ਉਸੇ ਤਰੀਕੇ ਨਾਲ ਸਾਡੇ ਫਾਰਮਿੰਗ ਦੇ ਉੱਤੇ ਆਉਂਦੀਆਂ ਤਾਂ ਸ਼ਾਇਦ ਸਾਡੀਆਂ ਮੁਸ਼ਕਲਾਂ ਵੱਧ ਜਾਣਗੀਆਂ, ਅਤੇ ਸਾਨੂੰ ਇਹ ਕੰਮ ਬੜਾ ਡੀਪਲੀ ਅਤੇ ਸੋਚ ਸਮਝ ਕੇ ਕਰਨਾ ਪਊਗਾ।
ਹਾਂਜੀ ਹਾਂਜੀ ਹਾਂਜੀ,
ਮੈਸੇਜ ਇਹ ਆਈ ਤੇ ਵੀ ਇਸ ਫੀਲਡ ਦੇ ਵਿੱਚ ਸੱਚ ਦੇ ਪੱਧਰ 'ਤੇ ਚੱਲਿਆ ਜਾਵੇ, ਇਹਦੇ ਵਿੱਚ ਝੂਠ ਤੋਂ ਬਚਿਆ ਜਾਵੇ। ਜੇ ਤੁਸੀਂ ਪਸ਼ੂ ਖਰੀਦਣ ਵੇਚਣ ਵੇਲੇ ਝੂਠ ਤੋਂ ਬਚ ਰਹਿੰਦੇ ਹੋ ਤਾਂ ਤੁਸੀਂ 80% ਕਾਮਯਾਬ।
ਬਿਲਕੁਲ, ਹਾਂ, ਕਾਮਯਾਬ, ਹਾਂ, ਨਹੀਂ ਫੇਲ ਹੈ
ਅਤੇ ਸਾਨੂੰ ਉਹਨਾਂ ਬੰਦਿਆਂ ਨਾਲ ਹੀ ਮੰਨੋ ਤੇ ਵੀ ਜੁੜਨਾ ਚਾਹੀਦਾ, ਸੱਚੇ ਰਿਕਾਰਡਾਂ ਤੱਕ, ਸੱਚੇ ਮਤਲਬ ਵੀ ਜੇ ਇਸ ਫੀਲਡ ਦੇ ਵਿੱਚ ਮੁੱਕਦੀ ਗੱਲ ਇਹ ਆ ਅਤੇ ਵੀ ਹਾਂ, ਇਮਾਨਦਾਰੀ ਤੋਂ ਬਿਨਾਂ ਇਹਦੇ ਵਿੱਚ ਕਾਮਯਾਬ ਨਹੀਂ ਹੋਇਆ ਜਾ ਸਕਦਾ।
ਵੀ ਇਮਾਨਦਾਰੀ ਵਾਲੇ ਬੰਦੇ ਦੀ ਕੰਮ ਹੈ ਬਸ, ਉਹ ਠੱਗੀਆਂ ਖਾ ਕੇ ਘਰੇ ਬੈਠਣ ਵਾਲਾ ਕੰਮ ਹੈ।
ਹਾਂ, ਇੱਕ ਅੱਧੇ ਸਾਲ ਦੇ ਵਿੱਚ ਕਾਮਯਾਬੀ ਵਾਲਾ ਕੰਮ ਨਹੀਂ, ਇਹ ਪੀੜ੍ਹੀਆਂ ਚੱਲਣ ਵਾਲਾ ਕੰਮ ਆ ਜੀ।
ਹੂੰ ਹੂੰ,
ਮੰਨ ਲਓ ਜਿਵੇਂ ਤੁਹਾਨੂੰ ਦੱਸਿਆ ਜੀ, ਮੈਂ ਉਦੋਂ 10ਵੀਂ ਜਮਾਤ ਦੇ ਵਿੱਚ ਪੜ੍ਹਦਾ ਹੁੰਦਾ ਸੀ ਜਦੋਂ ਅਸੀਂ 19 ਕਿੱਲੋ ਦੁੱਧ ਚੋਇਆ, ਅਤੇ 24 ਚੱਲ ਰਿਹਾ, ਲਗਭਗ 13 ਕੁ ਸਾਲ ਹੋ ਗਏ, ਅਤੇ ਅਸੀਂ 20 ਕਿੱਲੋ ਦੁੱਧ ਦਾ ਹਾਲੇ ਤੱਕ ਮੂੰਹ ਨਹੀਂ ਦੇਖਿਆ।
ਹਾਂਜੀ, ਹੂੰ। ਬਾਈ ਉਹ ਕਹਿੰਦੇ ਨੀ, ਮੈਂ ਤੇਰੀ ਗੱਲ ਸਮਝ ਗਿਆ, ਆਪਾਂ ਕਹਿੰਦੇ ਨਹੀਂ ਹੁੰਦੇ ਅੱਗੇ ਵਾਂਗੂ ਵੀ ਜਿਹਨੇ ਆਪਾਂ ਜੇ ਇਨਸਾਨ ਜਵਾਨ 20-22 ਸਾਲਾਂ 'ਚ ਹੁੰਦਾ, ਤਾਂ ਉਮਰ ਆਪਣੀ ਐਵਰੇਜ ਜਿਹੜੀ 70-75 ਸਾਲਾਂ ਦੀ ਹੈ, ਹਨਾ?
ਹਾਂ
ਤਾਂ ਜੇ ਬਿਜ਼ਨਸ ਕੋਈ ਵੀ ਆ ਜਿਹੜਾ ਲੰਮਾ ਟਾਈਮ ਪੁੱਤ ਪੋਤਿਆਂ ਤੱਕ, ਅੱਜ ਜਿਹੜਾ ਬਿਜ਼ਨਸ ਤੁਸੀਂ ਕਰਦੇ ਆ ਪੁੱਤ ਪੋਤਿਆਂ ਨੂੰ ਵੀ ਦੇਣਾ, ਗਾਹਾਂ ਦੀ ਗਾਹਾਂ ਬਿਜ਼ਨਸ ਜਾਊਗਾ, ਆਪਾਂ ਆਪਦੇ ਜਵਾਕਾਂ ਨੂੰ ਸ਼ੇਅਰ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ
ਤੇ ਜਦੋਂ ਇਹਦੀ ਮਿਆਦ ਹੀ 1.25 ਸਾਲ ਹੈ, ਤਾਂ ਫਿਰ ਇਹਦੀ ਉਮਰ ਜਵਾਨ ਹੋਣ ਦੀ ਤਾਂ 15-20 ਸਾਲ ਹੁੰਦੀ ਹੈ ਨਾ ਜੀ।
ਜੀ। ਜੀ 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 ਬਿਲਕੁਲ।
ਜੇ ਬੱਚੇ ਨੂੰ ਤੁਸੀਂ 15-20 ਸਾਲ ਜਵਾਨ ਕਰਦੇ ਆ, ਅੱਜ ਇਹਦੇ 'ਚ ਵੀ ਪ੍ਰੋਮਿਸ ਹੈ ਵੀ ਬੱਚਿਆਂ ਨੂੰ ਤਾਂ ਚਲੋ ਵਿਚਾਰਿਆਂ ਨੂੰ ਆਪਾਂ ਪਹਿਲਾਂ ਸ਼ੁਰੂ ਤੋਂ ਹੀ ਖਰਚੇ ਕਰਨੇ ਪੈਂਦੇ ਸਕੂਲਾਂ 'ਚ, ਪਰ ਪਸ਼ੂ ਜਦੋਂ ਸਟਾਰਟ ਕਰੋਗੇ ਉਹ ਆਪਦਾ ਖਰਚਾ ਆਪ ਮੋੜਨਗੇ, ਤੁਹਾਡਾ ਘਰ ਚਲਾਉਣਗੇ, ਤੁਹਾਡਾ ਚੁੱਲ੍ਹਾ ਚੌਂਕਾ ਲਾਜ਼ਮੀ ਚਲਾਉਣਗੇ।
ਹਾਂਜੀ ਹਾਂਜੀ। ਬਿਲਕੁਲ।
ਹਾਂ, ਇਹ ਗੱਲ ਹੈਗੀ ਆ ਵੀ ਤੁਹਾਨੂੰ ਗੱਡੀ ਦੇ ਭਾਵੇਂ 2-4 ਸਾਲ ਨਾ ਚੜਾਉਣ, ਗੱਲ ਵੱਖਰੀ ਆ, ਪਰ ਜੇ ਮਿਹਨਤ ਕਰੋਗੇ, ਜੇ ਤੁਸੀਂ ਲਗਾਤਾਰ 14-15 ਸਾਲ ਤੱਕ ਲਗਾਤਾਰ ਮਿਹਨਤ ਕਰਕੇ ਬਾਈ ਦੇ ਕਹਿਣ ਵਾਂਗੂ, ਤਾਂ ਉਦੋਂ ਬਾਅਦ ਬਾਈ ਕੋਈ ਬੰਦਾ ਤੁਹਾਡੇ ਸ਼ੌਂਕ ਨੂੰ ਰੋਕ ਨਹੀਂ ਸਕਦਾ।
ਜੀ ਜੀ। ਜੀ।
5-10 ਸਾਲਾਂ ਬਾਅਦ ਤੁਸੀਂ ਹਰ ਸ਼ੌਂਕ ਆਪਦਾ ਪੂਰਾ ਕਰੀ ਜਾਂਦੇ। ਪਹਿਲਾਂ ਫੋਕਸ ਕਰੋ ਜ਼ਿਆਦਾ ਤੋਂ ਜ਼ਿਆਦਾ ਫਾਰਮ ਵਧਾਉਣ ਦਾ। ਜਦੋਂ ਤੁਹਾਨੂੰ ਪਤਾ ਲੱਗਾ ਸਾਡੇ ਫਾਰਮ ਦੀ ਵੀ 100 ਪਸ਼ੂ ਦੀ ਕੰਪੈਸਿਟੀ ਹੈਗੀ ਹੈ, ਇਹਦੇ 'ਚੋਂ ਅਸੀਂ 20-30 ਬੱਚੇ ਵੀ ਹਰ ਵਾਰੀ ਪਾਲਣੇ ਆ, ਜੇ ਹਰ ਵਾਰੀ ਦੇ 20-30 ਬੱਚੇ ਪਾਲਾਂਗੇ, 3 ਸਾਲ ਪਾਲਾਂਗੇ, 60-70 ਬੱਚੇ ਹੋ ਜਾਂਦੇ ਆ, ਠੀਕ ਹੈ। ਉਦੋਂ ਜਾ ਕੇ ਮਤਲਬ ਜਾ ਕੇ ਆਪਦੇ ਜਿਹੜੇ ਸ਼ੌਂਕ ਆ ਵੱਡੇ ਆ ਉਹ ਫਿਰ ਪੂਰੇ ਕਰਨ ਲਾਉਂਦੀਆਂ ਇਹ। ਇਹ ਤਾਂ ਕਰਮ ਵਾਲੀਆਂ ਕਿਸੇ ਤੋਂ ਮੇਰੇ ਹਿਸਾਬ ਨਾਲ ਤਾਂ ਮੁੱਖ ਮੋੜਦੀਆਂ ਨਹੀਂ ਬਈ, ਹਨਾ? ਤਨੋਂ ਮਨੋਂ ਕਰਨਾ।
ਜੀ ਜੀ ਬਿਲਕੁਲ ਜੀ।
ਬਾਕੀ ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ, ਜਿਹੜਾ ਤੁਸੀਂ ਬਹੁਤ ਬਹੁਤ ਟਾਈਮ ਕੱਢਿਆ ਸਾਡੇ ਲਈ। ਓਕੇ ਵੀਰੇ।